ਗੱਲ ਸੁਣੋ, ਕੀ ਕੀ ਗੱਲ ਹੋ ਗਈ?
ਮਰ ਜਾਂਦਾ ਵੀਰੇ ਮੈਨੂੰ ਡਿੱਗ ਪੈਣ ਦੇ, ਮੈਨੂੰ ਡਿੱਗ ਪੈਣ ਨਹਿਰ ਛੱਡੋ ਮੈਨੂੰ ਡਿੱਗ ਪੈਣ।
ਹੋਇਆ ਕੀ ਇਧਰ? ਉਹ ਮੈਂ ਬਾਈ ਮੇਰੀ ਹੋ- ਤੂੰ ਗੱਲ ਦੱਸ, ਹੋਇਆ ਕੀ ਹੈ? ਗੱਲ ਹੋਈ ਕੀ? ਗੱਲ ਦੱਸ ਕੀ ਹੋਇਆ?
ਮੈਥੋਂ ਸਹੁਰੇ ਮੇਰੇ ਦਾਜ ਮੰਗਦੇ, ਛੱਡੋ ਮੇਰੀ ਬਾਂਹ।
ਇਹ ਤਾਂ ਇੱਧਰ ਆ, ਮੇਰੀ ਗੱਲ ਸੁਣ ਪਹਿਲਾਂ, ਮੇਰੀ ਗੱਲ ਸੁਣ ਭਾਈ, ਗੱਲ ਸੁਣ। ਇਹ ਸਾਰੇ ਪੰਜਾਬ ਦੀ ਕਹਾਣੀ ਹੈ, ਤੇਰੀ ਇਕੱਲੀ ਦੀ ਕਹਾਣੀ ਨਹੀਂ ਹੈ। ਪੰਜਾਬ ਦੇ ਵਿੱਚ ਸਾਰੀਆਂ ਕੁੜੀਆਂ ਨਾਲ ਇਹੀ ਕੁਝ ਹੁੰਦਾ ਹੈ। ਇਹ ਤੈਨੂੰ ਪਤਾ ਹੀ ਹੈ ਨਾ।
ਮੈਨੂੰ ਡਿੱਗ ਪੈਣ ਦੇ ਵੀਰੇ, ਨਹਿਰ 'ਚ ਮਰ ਜਾਣ ਦੇ।
ਬਾਈ ਡਿੱਗ- ਡਿੱਗਣ ਨਾਲ ਬਾਈ ਕੀ ਹੋ ਜਾਊਗਾ? ਪਹਿਲਾਂ ਮੈਨੂੰ ਤੂੰ ਇਹ ਦੱਸ ਵੀ ਡਿੱਗਣ ਨਾਲ ਕੀ ਹੋ ਜਾਊਗਾ? ਡਿੱਗਣ ਨਾਲ ਕੋਈ ਹੱਲ ਹੈਗਾ ਹੈ?
ਬਸ ਮੈਂ ਡਿੱਗ ਪਈ, ਸਾਰੀ ਗੱਲ ਖਤਮ ਹੋ ਜਾਊਗੀ।
ਬਾਈ ਮੈਨੂੰ ਪਹਿਲਾਂ ਇਹ ਦੱਸ ਵੀ ਤੇਰੇ ਇਕੱਲੀ ਨਾ ਹੁੰਦਾ, ਤੇਥੋਂ ਲੋਕ ਅਹ, ਦਾਜ ਮੰਗਦੇ, ਤੇਰੇ ਸਹੁਰੇ ਦਾਜ ਮੰਗਦੇ ਆ ਨਾ?
ਹਾਂ ਬਈ।
ਤੇਥੋਂ ਇਕੱਲੀ ਤੋਂ ਮੰਗਦੇ ਆ? ਪੰਜਾਬ 'ਚ ਕਿੰਨੀਆਂ ਕੁੜੀਆਂ ਤੰਗ ਆ ਜਿਹੜੀਆਂ ਜਿਨ੍ਹਾਂ ਜਿਹੜੀਆਂ ਜਿਹਨਾਂ ਤੋਂ ਦਾਜ ਮੰਗਿਆ ਜਾਂਦਾ ਹੈ? ਦੱਸ ਮੈਨੂੰ।
ਫਿਰ ਉਹ ਉਹ ਝੱਲੀ ਜਾਂਦੀਆਂ ਹੋਣਗੀਆਂ, ਮੈਂ ਨਹੀਂ ਝੱਲਦੀ। ਮੈਂ ਕਿੱਥੋਂ ਲਿਆਵਾਂ ਦਾਜ, ਮੇਰਾ ਮਾਂ ਪਿਓ ਗਰੀਬ ਗਾ।
ਬਾਈ ਤੈਨੂੰ ਇਹ ਦੱਸ ਪਹਿਲਾਂ ਵੀ ਤੇਰੇ ਪਰਿਵਾਰ ਦੇ ਵਿੱਚ ਕੌਣ ਕੌਣ ਹੈ, ਕਿੰਨੇ ਜੀ ਹੈ, ਤੈਨੂੰ ਇਹ ਦੱਸ ਮੈਨੂੰ।
ਮੇਰਾ ਤਾਂ ਹੁਣੀ ਹੁਣੀ ਮੈਰਿਜ ਹੋਈ ਸੀਗੀ ਵੀਰੇ, ਤੇ ਛੇ ਕੁ ਮਹੀਨੇ ਹੋਏ ਨੇ, ਹਜੇ ਬਾਲ ਬੱਚਾ ਕੁਛ ਨਹੀਂ ਹੈਗਾ।
ਅੱਛਾ।
ਤੇ ਮੈਨੂੰ ਦਾਜ ਦੀ ਮੇਰੇ ਤੋਂ ਮੰਗ ਕਰਦੇ ਆ।
ਹੂੰ।
ਮੈਂ ਬੱਚਾ ਹਜੇ ਤੱਕ ਕਰਦੀ ਨਹੀਂ, ਕਿਉਂਕਿ ਮੈਨੂੰ ਪਤਾ ਵੀ ਜਦੋਂ ਮੈਨੂੰ ਅੱਜ ਤੰਗ ਕਰਦੇ ਆ, ਕੱਲ ਨੂੰ ਬੱਚੇ ਹੋਣਗੇ, ਕੱਲ ਨੂੰ ਵੱਧ ਤੰਗ ਕਰਨਗੇ। ਪਹਿਲੇ ਹੀ ਖਹਿੜਾ ਛਡਾਇਆ ਠੀਕ ਹੈ।
ਨਹੀਂ, ਤੇਰਾ ਘਰ ਵਾਲਾ ਵੀ ਤੈਨੂੰ ਕੁੱਟਦਾ ਮਾਰਦਾ ਹੈ?
ਹਾਂ ਬਈ, ਉਹ ਵੀ ਕੁੱਟਦਾ ਮਾਰਦਾ ਮੈਨੂੰ।
ਅੱਛਾ, ਚਲੋ ਆਪਾਂ ਤੇਰੀ ਵੀਡੀਓ ਬਣਾਉਂਦੇ ਆ ਬਾਈ।
ਹੂੰ।
ਆਪਾਂ ਤੇਰੀ ਵੀਡੀਓ 'ਚ ਜੋ ਵੀ ਤੇਰੇ ਨਾਲ ਅਹ, ਜੋ ਵੀ ਤੇਰੇ ਨਾਲ ਪਰਿਵਾਰ ਦੇ ਮੈਂਬਰ ਧੱਕਾ ਕਰਦੇ ਆ, ਉਹਨਾਂ ਦਾ ਨਾਂ, ਤੇਰੇ ਘਰ ਵਾਲੇ ਦਾ ਨਾਂ, ਕੌਣ ਕੌਣ ਹੈ? ਇੱਧਰ ਇੱਧਰ ਆ ਜਾ ਮਾੜਾ, ਇੱਧਰ ਥੋੜੀ ਵੀਡੀਓ ਬਣਾਉਂਦੇ ਆ। ਸਾਨੂੰ ਦੱਸ ਬਾਈ, ਪਰਿਵਾਰ 'ਚ ਕੌਣ ਕੌਣ ਹੈ ਵੀਰੇ?
ਪਰਿਵਾਰ ਪਰਿਵਾਰ ਦੇ ਵਿੱਚ ਮੇਰੇ ਦਿਓਰ ਆ, ਮੇਰੀ ਸੱਸ ਆ, ਮੇਰਾ ਸਹੁਰਾ, ਮੇਰੇ ਘਰ ਵਾਲਾ ਜੀ, ਚਾਰ ਜਣੇ ਨੇਗੇ।
ਹੂੰ ਹੂੰ
ਚਾਰੇ ਮੈਨੂੰ ਕੁੱਟਮਾਰ ਕਰਦੇ, ਮੇਰੀ ਅੰਦਰ ਬੰਦ ਕਰਦੇ ਆ, ਕੁੱਟਦੇ ਆ। ਜਦੋਂ ਮੈਥੋਂ ਦਾਜ ਦੀ ਮੰਗ ਕਰਦੇ ਨੇਗੇ, ਮੈਂ ਕਹਿੰਦੀ ਵੀ ਲਿਆ ਦੂੰ ਲਿਆ ਦੂੰ, ਮੈਂ ਤਾਂ ਕਹਿਣੀ ਸੀ, ਜਦੋਂ ਮੈਂ ਲਿਆ ਨਹੀਂ ਸਕਦੀ, ਮੈਂ ਉਹਨਾਂ ਨੂੰ ਲਾਰਿਆਂ 'ਚ ਰੱਖੀ ਜਾਂਦੀ ਆ।
ਹੂੰ ਹੂੰ
ਮੈਂ ਲਿਆਵਾਂ ਵੀ ਕਿੱਥੋਂ, ਮਾਂ ਬਾਪ ਗਰੀਬ ਗਾ, ਦਿਹਾੜੀ ਕਰਦੇ ਨੇਗੇ ਜੀ।
ਹੂੰ
ਡੇਲੀ ਮੇਰੇ ਨਾਲ ਇਹੀ ਕੁਛ ਹੁੰਦਾ। ਮੈਂ ਅੱਕ ਕੇ ਫਿਰ ਮੈਂ ਕਿਹਾ ਵੀ ਅੱਜ ਆਪਣੇ ਆਪ ਨੂੰ ਖਤਮ ਹੀ ਕਰਦਾ ਪਰੇ।
ਬਾਈ ਤੂੰ ਉਹਨਾਂ ਨੂੰ ਖਤਮ ਉਹਨਾਂ ਨੂੰ ਖਤਮ ਕਰਨਾ, ਤੂੰ ਆਪ ਕਿਉਂ ਮਰਨਾ ਹੈ? ਦੇਖੋ ਦੋਸਤੋ, ਜਿਹੜੀਆਂ ਸਾਡੀਆਂ ਵੀਡੀਓ ਹੁੰਦੀਆਂ, ਅਸੀਂ ਇਹ ਬ- ਕਾਲਪਨਿਕ ਬਣਾਉਂਦੇ ਆ ਬਾਈ, ਲੋਕਾਂ ਨੂੰ, ਸਮਾਜ ਨੂੰ ਸੇਧ ਦੇਣ ਵਾਸਤੇ। ਕਈ ਲੋਕ ਕਹਿੰਦੇ ਆ ਵੀ ਇਹ ਉਹੀ ਕੁੜੀ ਹੈ, ਕਿਉਂਕਿ ਬਾਈ ਅਸੀਂ ਵੀਡੀਓ ਦੇ ਵਿੱਚ ਇੱਕ ਹੀ ਆਰਟਿਸਟ ਰੱਖਣਾ ਹੈ। ਅਸੀਂ ਪਹਿਲੇ ਤੁਹਾਨੂੰ ਸਹੁੰ ਪਾਈ ਸੀ ਕਿ ਅਸੀਂ ਹਰੇਕ ਵੀਡੀਓ ਦੇ ਵਿੱਚ ਅਸੀਂ ਕੁੜੀ ਨਹੀਂ ਬਦਲ ਸਕਦੇ, ਆਰਟਿਸਟ ਨਹੀਂ ਬਦਲ ਸਕਦੇ। ਤੇ ਬਾਈ ਫਿਰ ਤੁਸੀਂ ਆਪ ਐਡਾ ਵੱਡਾ ਕਦਮ ਚੁੱਕਣ ਜਾ ਰਹੇ ਹੋ ਹਨਾ, ਤਾਂ ਤੁਸੀਂ ਉਹਨਾਂ ਦੀ ਕਾਰਵਾਈ ਕਿਉਂ ਨਹੀਂ ਕਰਵਾਉਂਦੇ? ਉਹਨਾਂ ਦੀ ਕਾਰਵਾਈ ਕਰਵਾਓ, ਪਟਾ ਚੜਾਓ ਉਹਨਾਂ ਤੇ। ਜਿਹੜੇ ਦਾਜ ਮੰਗਦੇ ਆ ਉਹਨਾਂ ਨੂੰ ਦੇਖ ਕੇ ਚਾਰਾਂ ਬੰਦੇ ਨੂੰ ਹੋਰ ਅੱਖਾਂ ਹੋਣ ਕੰਨ ਖੋ-
ਮੇਰੇ ਮਾਂ ਪਿਓ ਗਰੀਬ ਹੈ ਵੀਰੇ, ਉਹਨਾਂ ਤੇ ਕਾਰਵਾਈ ਕਰੇ ਤਾਂ ਕੌਣ ਕਰੇ? ਮੈਂ ਇਹਨਾਂ 'ਚ ਫਸੀ ਹੋਈ ਆ, ਮੈਨੂੰ ਫੋਨ ਨਹੀਂ ਲਾਉਣ ਦਿੰਦੇ, ਪਿੰਡ ਨਹੀਂ ਜਾਣ ਦਿੰਦੇ, ਕਾਰਵਾਈ ਕਿਵੇਂ ਕਰਾਂ ਮੈਂ? ਅੱਜ ਵੀ ਉਹ ਸਾਰੇ ਕੰਮਾਂ ਤੇ ਗਏ ਹੋਏ ਸੀ, ਹੈ ਨਹੀਂ ਸੀ ਕੋਈ ਘਰੇ। ਮੈਂ ਅੱਖ ਬਚਾ ਕੇ ਬੋਝ ਕੇ ਨਿਕਲ ਆਈ। ਮੈਂ ਕਿਹਾ ਮੈਨੂੰ ਮਰੀ ਜਾਣ ਦੇ, ਜਾਂ ਕਾਸੇ ਦੇ ਥੱਲੇ ਆ ਜਾਊਂ ਜਾਂ ਨਹਿਰ ਆ ਇਹਦੇ ਵਿੱਚ ਡਿੱਗ ਜਾਊਂਗੀ।
ਤੁਹਾਡਾ ਭਰਾ ਕੋਈ, ਤੁਹਾਡੀ ਭੈਣ ਕੋਈ, ਤੁਹਾਡੇ ਚਾਚੇ ਤਾਏ ਦੇ ਮੁੰਡੇ?
ਹੈ ਨੀ। ਮੰਮੀ ਡੈਡੀ ਨੇ ਇਕੱਲੇ, ਉਹ ਬੁਢੇਪੇ 'ਚ ਨੇ, ਉਹ ਕੀ ਕਰਨ ਵੀਰੇ।
ਅੱਛਾ।
ਹਾਂਜੀ।
ਤੇ ਕਿ- ਕਿੰਨਾ ਬਾਈ, ਕਿੰਨਾ ਖਰਚਾ ਕੀਤਾ ਤੁਸੀਂ, ਜਿਹੜਾ ਤੁਸੀਂ ਵਿਆਹ ਉਹ ਤੁਹਾਡਾ ਹੋਇਆ ਹੈ, ਕਿੰਨਾ ਦਾਜ ਦੇ ਕੇ ਅ, ਕਿੰਨੇ ਪੈਸੇ ਲਾਏ ਆ ਹੁਣ ਤੱਕ, ਕਿੰਨੇ ਪੈਸੇ?
ਪੰਜ ਲੱਖ ਰੁਪਇਆ ਲਾਇਆ, ਸਾਰਾ ਸਮਾਨ ਦਿੱਤਾ ਜਿੰਨਾ ਵਿਆਹ ਵਾਲੀ ਕੁੜੀ ਦਾ ਸਮਾਨ ਹੁੰਦਾ, ਮੋਟਰਸਾਈਕਲ ਦਿੱਤਾ ਸੀ, ਜਿੰਨੀ ਕੁ ਗੁੰਜਾਇਸ਼ ਸੀ ਮਾਂ ਪਿਓ ਦੀ।
ਹੂੰ। ਮੋਟਰਸਾਈਕਲ ਹੈਗਾ ਕਿ ਵੇਚ ਕੇ ਖਾ ਗਿਆ ਬਾਈ?
ਉਹ ਵੇਚ ਬੂਚ ਤਾਂ ਆਪਦੇ ਪੈਸੇ ਰੱਖ ਲਏ ਕੋਲੇ, ਵੀ ਮੋਟਰਸਾਈਕਲ ਦਾ ਕੱਲ ਨੂੰ ਐਂ ਕਹਿ ਦੂਗੀ ਮੇਰਾ, ਵੇਚ ਬੂਚ ਕੇ ਪੈਸੇ ਨਾ ਲਵਾ ਲਏ ਆਪਦੇ।
ਨਹੀਂ, ਤੁਹਾਡੇ ਤੋਂ ਦਾਜ ਮੰਗਦਾ ਹੈ, ਇਹਦੇ ਕੋਲੇ ਹੋਰ ਆਪਦੇ ਕੋਲੇ ਕੀ ਹੈ? ਕੋਈ ਕਿੱਲਾ, ਦੋ ਕਿੱਲੇ ਜ਼ਮੀਨ, ਕਿੱਲਾ ਡੇਢ ਕਿੱਲਾ ਜ਼ਮੀਨ ਹੈ? ਕੋਈ ਜ਼ਮੀਨ, ਜ- ਕੋਈ ਜਗ੍ਹਾ ਇਹੋ ਜੀ ਵੀ ਕੋਈ ਮਕਾਨ, ਵਧੀਆ ਮਕਾਨ?
ਮਕਾਨ ਵਧੀਆ ਪਾਇਆ ਹੋਇਆ, ਜ਼ਮੀਨ ਜਾਇਦਾਦ ਕੁਛ ਨਹੀਂ ਹੈਗੀ ਵੀਰੇ ਇਹਨਾਂ ਨੂੰ, ਬਸ ਮਕਾਨ ਸਿਰ ਤੇ ਛਾਲਾਂ ਮਾਰਦੇ ਆ ਜਾਂ ਆਪ ਮਾੜਾ ਜਿਹਾ ਇੱਥੇ ਕੰਮ ਕਰਦੇ ਨੇ, ਪੈਟਰੋਲ ਪੰਪ ਤੇ ਲੱਗੇ ਹੋਇਆ, ਦਸ ਬਾਰਾਂ ਹਜ਼ਾਰ ਤਨਖਾਹ ਆ ਕਿ ਮੈਂ ਸਰਕਾਰੀ ਆ, ਪ੍ਰਾਈਵੇਟ ਨੂੰ ਵੀ ਆ ਕਿ ਮੈਂ ਸਰਕਾਰੀ ਆ, ਉਹਦੇ ਸਿਰ ਤੇ ਛਾਲਾਂ ਮਾਰਦੇ ਆ।
ਨਹੀਂ ਬਾਈ, ਫਿਰ ਉਹਨੂੰ ਸ਼ਰਮ ਨਹੀਂ ਆਉਂਦੀ? ਆਹ ਦੇਖੋ ਬਾਈ, ਪੰਜਾਬ ਦੇ ਹਾਲਾਤ ਹੋ ਚੁੱਕੇ। ਕੁੜੀ ਇਹ ਜਿਹੜੀ ਮਰਨ ਲੱਗੀ ਸੀਗੀ ਤੇ ਅਸੀਂ ਬਾਈ ਇੱਥੋਂ ਦੇ ਜਾ ਰਹੇ ਸੀਗੇ ਆਪਦੇ-
ਪਹਿਲਾਂ ਤਾਂ ਸਭ ਪਹਿਲਾਂ ਤਾਂ ਵੀਰੇ ਮੇਰਾ ਰਿਸ਼ਤਾ ਇਹਨਾਂ ਨੇ ਝੂਠ ਮਾਰ ਕੇ ਲੈਤਾ ਕਿ ਮੈਂ ਸਰਕਾਰੀ ਲੱਗਿਆ ਹੋਇਆਗਾ। ਮੈਂ ਪੜ੍ਹੀ ਲਿਖੀ ਸੀ ਵੀ ਚੱਲ ਹੈਗੀ ਤਾਂ ਗਰੀਬ ਘਰੋਂ ਸੀਗੀ ਵੀ ਪੜ੍ਹੀ ਲਿਖੀ ਸੀ, ਮੈਂ ਪਲੱਸ ਟੂ ਕੀਤੀ ਹੋਈ ਸੀ, ਤਾਂ ਕਰਕੇ ਚੱਲ ਸਾਨੂੰ ਹੈਗਾ ਵੀ ਚੱਲ ਛੋਟੀ ਮੋਟੀ ਨੌਕਰੀ ਵਾਲਾ ਮਿਲਦਾ, ਸਾਨੂੰ ਕਹਿੰਦੇ ਸਰਕਾਰੀ ਨੌਕਰੀ ਤੇ ਲੱਗਿਆ ਹੋਇਆ।
ਹੂੰ ਅੱਛਾ, ਉਹ ਝੂਠ ਸੀ।
ਝੂਠ ਸੀ। ਹੁਣ ਬਾਅਦ ਚ ਦਾਜ ਦੀ ਮੰਗ ਕਰਦੇ ਆ। ਪਹਿਲਾਂ ਸਾਨੂੰ ਕਹਿੰਦੇ ਕੁਛ ਨਹੀਂ ਚਾਹੀਦਾ, ਕੁੜੀ ਸੋਹਣੀ ਚਾਹੀਦੀ ਆ, ਪੜ੍ਹੀ ਲਿਖੀ ਚਾਹੀਦੀ ਆ, ਨੌਲੇਜ ਹੋਣੀ ਚਾਹੀਦੀ।
ਹੂੰ ਤੁਸੀਂ ਕਿੰਨੇ ਪੜ੍ਹੇ ਹੋ ਬਾਈ?
ਪਲੱਸ ਟੂ ਕੀਤੀ ਆ ਜੀ।
ਪਲੱਸ ਟੂ ਕੀਤੀ ਹੈ।
ਹਾਂਜੀ।
ਤੇ ਮੁੰਡਾ?
ਮੁੰਡਾ ਪੰਜ ਪੜ੍ਹਿਆ, ਪੈਟਰੋਲ ਪੰਪ ਤੇ ਲੱਗਿਆ ਜੀ। ਪੰਜ ਪੰਜ ਪੜ੍ਹਿਆਂ ਨੂੰ ਪੈਟਰੋਲ ਪੰਪ ਤੇ ਰੱਖਦੇ ਆ, ਸਰਕਾਰੀ ਨੌਕਰੀ ਕਿੱਥੋਂ ਮਿਲ ਜੂ ਵੀਰੇ ਪੰਜ ਪੜ੍ਹਿਆਂ ਨੂੰ?
ਹੂੰ ਪ੍ਰਾਈਵੇਟ ਤਨਖਾਹ ਕਿੰਨੀ ਹੈ ਬਾਈ ਮੁੰਡੇ ਦੀ?
ਦਸ ਹਜ਼ਾਰ ਰੁਪਏ।
ਸਾਢੇ ਦਸ ਹਜ਼ਾਰ ਰੁਪਏ ਤਨਖਾਹ ਹੈ।
ਹਾਂ ਬਈ।
ਆ ਦੇਖੋ ਬਾਈ, ਪੰਜਾਬ ਦੇ ਹਾਲਾਤ ਇਹ ਹੋ ਗਏ, ਦਸ ਹਜ਼ਾਰ ਰੁਪਏ ਮੁੰਡੇ ਦੀ ਤਨਖਾਹ ਹੈ ਤੇ ਪੰਜ ਪੜ੍ਹਿਆ ਹੈ ਤੇ ਕੁੜੀ ਨੂੰ ਕੁੱਟਦਾ ਮਾਰਦਾ ਹੈ, ਕੁੜੀ ਨੂੰ ਦਾਜ ਪਿੱਛੇ ਤੰਗ ਪਰੇਸ਼ਾਨ ਕਰਦਾ ਹੈ। ਤੇ ਪਰਿਵਾਰ ਦੇ ਵਿੱਚ ਹੋਰ ਕੌਣ ਕੌਣ ਹੈ ਤੁਹਾਡੇ ਜਿਹੜੇ ਤੁਹਾਨੂੰ ਕੁੱਟਦੇ ਮਾਰਦੇ ਆ, ਜਿਹੜੇ ਮੁੰਡੇ ਦਾ ਸਾਥ ਦਿੰਦੇ ਆ ਬਾਈ?
ਮੇਰਾ ਦਿਓਰ ਗਾ, ਮੇਰੀ ਸੱਸ ਆ, ਮੇਰਾ ਸਹੁਰਾ ਤੇ ਇੱਕ ਮੇਰੀ ਨਣਦ ਆ, ਉਹ ਵਿਆਹੀ ਹੋਈ ਆ, ਉਹ ਵੀ ਕੁੱਟ ਮਾਰ ਕਰ ਸਪੋਰਟ ਕਰਦੀ ਆ ਵੀ ਉਹ ਵੀ ਔਰਤ ਹੋ ਕੇ ਉਹ ਵੀ ਨਹੀਂ ਸਮਝਦੀ ਵੀ ਔਰਤ ਨੂੰ ਤਾਂ ਔਰਤ ਦਾ ਦਰਦ ਸਮਝਣਾ ਚਾਹੀਦਾ, ਉਹ ਵੀ ਇਹੀ ਰਸਤੇ ਚੱਲਦੀ ਆ ਬਈ।
ਸ- ਉਹ ਵੀ ਸਪੋਰਟ ਸਪੋਰਟ ਕਰਦੀ ਹੈ? ਹੂੰ ਤੇ ਉਹਦਾ ਬਾਈ ਕੋਈ ਉਹਦੇ ਜਿਹੜਾ ਅਹ, ਤੇਰੀ ਨਣਦ ਦੇ ਗਾਹਾਂ ਸਹੁਰੇ ਆ, ਉਹਨਾਂ ਨੇ ਨੀ ਉਹਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਵੀ ਭਾਈ ਤੂੰ ਵਿਆਹੀ ਵਰੀ ਆਂ ਤੂੰ?
ਉਹ ਤਾਂ ਸਗੋਂ ਸਾਥ ਦਿੰਦੇ ਆ ਜੀ, ਉਹਦੇ ਘਰ ਵਾਲਾ ਵੀ ਅਯਾਸ਼ੀਆਂ ਕਰਦਾ ਜਦੋਂ ਆਉਂਦਾ ਮੈਨੂੰ, ਸਾਰੇ ਇੱਕੋ ਹੀ ਰਸਤੇ ਚੱਲਦੇ ਆ, ਕੋਈ ਨਹੀਂ ਚੰਗਾ ਭਲਾ।
ਹੂੰ ਮਤਲਬ ਸਾਰੇ ਤੁਹਾਨੂੰ ਤੰਗ ਪਰੇਸ਼ਾਨ ਕਰਦੇ ਆ।
ਹਾਂਜੀ, ਤਾਂ ਹੀ ਮੈਂ ਅੱਕ ਕੇ ਫਿਰ ਮੈਨੂੰ ਵੀਰੇ ਇੱਥੇ ਮਰਨ ਦੀ ਕੀ ਲੋੜ ਸੀ, ਜੇ ਮੈਨੂੰ ਤੰਗ ਕੀਤਾ ਹੋਇਆ ਤਾਂ ਹੀ ਮੈਂ ਨਹਿਰ 'ਚ ਛਾਲ ਮਾਰ ਲਈ।
ਫਿਰ ਬਾਈ ਤੁਸੀਂ ਉਹਨਾਂ ਦਾ ਨਾਂ ਲਿਖਾਓ ਨਾ, ਤੁਸੀਂ ਉਹਨਾਂ ਦਾ ਨਾਂ ਲਿਖਾ ਕੇ ਜਾਓ। ਤੁਸੀਂ ਕਿਉਂ ਤੁਸੀਂ ਫਿਰ ਆਪ ਮਰਨ ਲੱਗੇ ਆ? ਤੁਸੀਂ ਉਹਨਾਂ ਦਾ ਨਾਂ ਲਓ, ਉਹਨਾਂ ਇਕੱਲੇ ਇਕੱਲੇ ਬੰਦੇ ਦਾ ਨਾਂ ਲਿਖਾਓ, ਇੱਕ ਕਾਗਜ਼ ਲਓ, ਕਾਪੀ ਲਓ, ਮੋਬਾਈਲ ਲਓ, ਠੀਕ ਹੈ ਨਾ? ਆਪਦਾ ਤੁਸੀਂ ਤੁਸੀਂ ਅਸੀਂ ਤੁਸੀਂ ਬੋਲੋ, ਅਸੀਂ ਤੁਹਾਡੀ ਵੀਡੀਓ ਬਣਾਉਂਦੇ ਹਾਂ। ਫੋਨ ਲਿਆਓ, ਅਸੀਂ ਤੁਹਾਡੀ ਫੋਨ ਤੇ ਵੀਡੀਓ ਬਣਾਉਂਦੇ ਹਾਂ।
ਮੇਰੀ ਗੱਲ ਸੁਣੋ ਵੀਰੇ, ਤੁਸੀਂ ਹੁਣ ਜਿਵੇਂ ਹੁਣ ਵੀਡੀਓ ਬਣਾਉਣ ਆ ਗਏ, ਜਦੋਂ ਮੈਨੂੰ ਕੁੱਟਦੇ ਮਾਰਦੇ ਆ, ਉਦੋਂ ਘਰੇ ਕੋਈ ਨਾ ਛਡਾਉਣ ਆਉਂਦਾ, ਉਹਨਾਂ ਨੂੰ ਛਡਾਉਣ ਵਾਲਿਆਂ ਨੂੰ ਵੀ ਗਾਲਾਂ ਦਿੰਦੇ ਆ, ਕੋਈ ਨਹੀਂ ਆਉਂਦਾ, ਸਾਰਿਆਂ ਦੇ ਇੱਟਾਂ ਮਾਰਦੇ ਨੇ ਚੱਕ ਚੱਕ।
ਕੋਈ ਨੀ, ਸਾ- ਸਾਨੂੰ ਮਾਰ ਕੇ ਦਿਖਾਉਣਾ, ਅਸੀਂ ਪੱਤਰਕਾਰ ਹਾਂ ਬਾਈ, ਸਾ- ਸਾਡੇ ਤੇ ਸਾਡੇ ਤੇ ਉਂਗਲ ਕਰਕੇ ਦਿਖਾਉਣ ਉਹ।
ਬੜੀ ਮਿਹਰਬਾਨੀ ਹੋਊਗੀ ਵੀਰੇ ਜੇ ਤੁਸੀਂ ਮੇਰੀ ਮਦਦ ਕਰੋਗੇ।
ਹਾਂ, ਅਸੀਂ ਪੱਤਰਕਾਰ ਹਾਂ, ਸਾਡਾ ਹੱਕ ਬਣਦਾ ਅਹ, ਤੁਹਾਡੇ ਨਾਲ ਅਹ, ਧੱਕਾ ਹੁੰਦਾ, ਤੁਹਾਨੂੰ ਕੁੱਟਦੇ ਮਾਰਦੇ ਆ।
ਮੈਂ ਤਾਂ ਇਹੀ ਕਹਿੰਦੀ ਵੀਰੇ, ਜਾਂ ਤਾਂ ਮੇਰਾ ਇਹਨਾਂ ਨਾਲ ਤਲਾਕ ਕਰਵਾ ਦਿਓ, ਖਹਿੜਾ ਛਡਾ ਦਿਓ, ਜਾਂ ਮੈਨੂੰ ਮਰ ਜਾਣ ਦਿਓ, ਬਸ ਮੈਨੂੰ ਡਿੱਗ ਪੈਣ ਦਿਓ।
ਬਾਈ ਮਰ ਕੇ ਕੀ ਹੋ ਜਾਊਗਾ? ਮਰ ਕੇ
ਮੇਰੀ ਜਾਨ ਛੁੱਟ ਜੂਗੀ, ਰੋਜ਼ ਰੋਜ਼ ਦੇ ਮਰਨ ਨਾਲੋਂ ਇੱਕ ਦਿਨ ਮਰਿਆ ਚੰਗਾ ਗਾ।
ਦੇਖੋ ਬਾਈ, ਤੁਹਾਡੇ ਮਰਨ ਨਾਲ ਨਾ ਤਾਂ ਅੱਜ ਆਹ ਮਸਲਾ ਹੱਲ ਹੋਵੇ, ਨਾ ਕੱਲ੍ਹ ਨੂੰ ਹੋਵੇ। ਤੁਸੀਂ ਮਰ ਜਾਓਗੇ, ਤੁਹਾਡੀ ਮਾਂ ਰੋਲ ਜੂ, ਤੁਹਾਡਾ ਪਿਓ ਮ- ਰੋਲ ਜੂਗਾ, ਠੀਕ ਹੈ, ਤੁਹਾਡਾ ਪਰਿਵਾਰ ਦੇ ਜਿਹੜੇ ਮੈਂਬਰ ਆ ਮਗਰ ਉਹ ਉਹਨਾਂ ਦਾ ਛੋਟ ਮਿਲ ਜੂ, ਉਹਨਾਂ ਦਾ ਸਮਾਂ ਦੀ ਸਰਕਾਰ ਨੇ ਕਹਿਣਾ ਵੀ ਭਾਈ ਕੁੜੀ ਦੀ ਗਲਤੀ ਸੀ, ਕੁੜੀ ਆਪਦੇ ਆਪ ਗਲਤੀ ਨਾਲ ਮਰੀ ਹੈ। ਠੀਕ ਹੈ।
ਉਹ ਤਾਂ ਹੁਣ ਵੀ ਵੀਰੇ ਮਰਿਆਂ ਬਰਾਬਰ ਹੀ ਨੇਗੇ। ਉਹਨਾਂ ਨੂੰ ਅਸੀਂ ਵੀ ਚੱਲ ਅਸੀਂ ਬੁਢੇਪੇ 'ਚ ਆਂਗੇ, ਸਾਡੀ ਧੀ ਵਿਆਹ ਵਿਆਹ ਦਾਂਗੇ, ਅਸੀਂ ਵੀ ਸੌਖੇ ਹੋ ਜਾਂਗੇ ਵਿਆਹ ਕੇ।
ਹੂੰ
ਸਮਾਂ ਉਦੋਂ ਵੀ ਤੰਗ ਹੋ ਗਏ ਤਾਂ ਜਿਵੇਂ ਮੈਨੂੰ ਪਰੇਸ਼ਾਨ ਕਰਦੇ ਨੇ, ਉਹਨਾਂ ਨੂੰ ਜੇ ਖਬਰ ਲੱਗ ਜਾਂਦੀ ਆ ਵੀ ਮੇਰੀ ਸਾਡੀ ਕੁੜੀ ਨੂੰ ਕੁੱਟਿਆ ਅੱਜ ਮਾਰਿਆ, ਬਹੁਤ ਰੋਂਦੇ ਨੇਗੇ ਉਹ। ਫਿਰ ਤੁਰੰਤ ਆਉਂਦੇ ਆ, ਉਹਨਾਂ ਨੂੰ ਤਾਂ ਬਾਹਰ 'ਚ ਹੀ ਮੋੜ ਦਿੰਦੇ ਆ ਧੱਕੇ ਦੇ ਕੇ ਵੀਰੇ, ਅੰਦਰ ਵੜਨ ਨਹੀਂ ਦਿੰਦੇ, ਕਹਿੰਦੇ ਇੱਥੇ ਹੈ ਨਹੀਂ ਗੀ, ਉਹ ਤਾਂ ਬਸ ਮਰ ਗਈ ਐਂ ਕਹਿ ਦਿੰਦੇ ਨੇ।
ਹੂੰ
ਫਿਰ ਮਾਂ ਪਿਓ ਦੁਖੀ ਹੋਊਗਾ ਵੀਰੇ, ਹੋਰ ਕੀ ਹੋਊਗਾ।
ਸੋ ਹਾਂ ਆ ਦੋਸਤੋ, ਇਹ ਦੁਪਹਿਰੇ ਦੁਪਹਿਰ ਦਾ ਟਾਈਮ ਸੀਗਾ ਜੀ, ਤੇ ਜੇ ਅੱਜ ਅਸੀਂ ਨਾ ਇੱਧਰੋਂ ਆਉਂਦੇ ਤਾਂ ਇਹ ਕੁੜੀ ਸੂਏ 'ਚ ਕੁੜੀ ਨੇ ਛਾਲ ਮਾਰਨੀ ਸੀ। ਆ ਤੁਸੀਂ ਸੂਆ ਦੇਖ ਰਹੇ ਹੋ। ਤੇ ਇਹ ਪੰਜਾਬ ਦੀਆਂ ਕੁੜੀਆਂ ਦੇ ਬਾਈ, ਆਪਣੀਆਂ ਇਕੱਲੀਆਂ ਇਹਨਾਂ ਦੀਆਂ ਧੀਆਂ ਦੇ ਨੇ, ਆਪਣੇ ਹਰੇਕ ਪੰਜਾਬ ਦੇ ਵਿੱਚ ਜੋ ਧੀਆਂ ਉਹਨਾਂ ਦੇ ਇਹ ਹਾਲਾਤ ਹੈ। ਲੋਕ ਦਾਜ ਪਿੱਛੇ ਬਾਈ, ਦਾਜ ਪਿੱਛੇ ਲੋਕ ਇੰਨੇ ਕਿਉਂ ਕਮਲੇ ਹੋ ਗਏ? ਕਿਉਂ ਲੋਕਾਂ ਨੂੰ ਦਾਜ ਪਿੱਛੇ ਲੋਕਾਂ ਦੀਆਂ ਧੀਆਂ ਦੀ ਜ਼ਿੰਦਗੀ ਨਾਲ ਖਿਲਵਾੜ ਕਰਦੇ ਆ ਲੋਕ? ਇਹ ਕਿਉਂ ਭੁੱਲ ਗਏ ਵੀ ਸਾਡੇ ਵੀ ਧੀਆਂ, ਅਸੀਂ ਵੀ ਅਸੀਂ ਵੀ ਧੀਆਂ ਕਿਸੇ ਦੀਆਂ, ਜਿਹੜੀਆਂ ਸੱਸਾਂ ਤੁਹਾਡੀਆਂ, ਉਹ ਇਹ ਕਿਉਂ ਨਹੀਂ ਸੋਚਦੀਆਂ ਵੀ ਅਸੀਂ ਵੀ ਕਿਸੇ ਦਿਨ ਕਿਸੇ ਦੀਆਂ ਨੌਹਾਂ ਬਣ ਕੇ ਆਈਆਂ ਸੀ, ਸਾਡੀਆਂ ਮਾਵਾਂ ਵੀ ਕਿਸੇ ਦੀਆਂ ਨੌਹਾਂ ਸੀ, ਸਾਡੀਆਂ ਜਿਹੜੀਆਂ ਧੀਆਂ ਉਹ ਵੀ ਗਾਹਾਂ ਕਿਸੇ ਦੀਆਂ ਜਾ ਕੇ ਨੌਹਾਂ ਬਣਨਗੀਆਂ। ਉਹਨਾਂ ਨੂੰ ਇਹ ਚੀਜ਼ ਇਹ ਕਿਉਂ ਕਿਉਂ ਚੀਜ਼ ਭੁੱਲ ਜਾਂਦੇ ਆ ਉਹ? ਕਿਉਂ ਤੁਹਾਨੂੰ ਜਦੋਂ ਕੁੱਟਦੇ ਆ, ਮਾਰਦੇ ਆ, ਦਾਜ ਮੰਗਦੇ ਆ, ਉਹ ਉਹਨਾਂ ਦੇ ਦਿਮਾਗ 'ਚ ਚੀਜ਼ ਕਿਉਂ ਨਹੀਂ ਰਹਿੰਦੀ ਇਹ?
ਲੋਕਾਂ ਦਾ ਲਾਲਚ ਵੱਧ ਗਿਆ ਵੀਰੇ, ਲਾਲਚ ਵੱਧ ਗਿਆ, ਜਿੰਨਾ ਹੈਗਾ ਉਹ ਤੇ ਨਹੀਂ ਕੋਈ ਖੜਦਾ ਹੈਗਾ ਗਾ, ਉਹ ਤੇ ਨਹੀਂ ਕੋਈ ਖੜਦਾ ਹੈਗਾ ਵੀਰੇ।
ਹੂੰ ਹੂੰ
ਉਹਨਾਂ ਨੂੰ ਐ ਹੁੰਦਾ ਵੀ ਸਾਨੂੰ ਹੋਰ ਮਿਲੇ, ਹੋਰ ਘਰ ਭਰਦੇ ਸਾਡਾ। ਆਪਦੇ ਆਪਦੇ ਧੀ ਪੁੱਤ ਤਾਂ ਉਹਨਾਂ ਦੇ ਕੰਮ ਨਹੀਂ ਕਰਦੇ ਹੁੰਦੇ, ਫਿਰ ਕੁੜੀ ਵਾਲਿਆਂ ਨੂੰ ਤੰਗ ਕਰਦੇ ਆ ਦਾਜ ਪਿੱਛੇ, ਫਿਰ ਉਹਨਾਂ ਤੋਂ ਦਾਜ ਲੈਂਦੇ ਨੇ ਰੱਜ ਕੇ।
ਹੂੰ
ਜਿਵੇਂ ਹੁਣ ਮੇਰੀ ਕੁੱਟ ਮਾਰ ਕਰਦੇ ਆ, ਤੁਸੀਂ ਤੁਹਾਨੂੰ ਦੇਖੀ ਆ, ਦੱਸਿਆ ਮੈਂ ਸਾਰਾ ਕੁਝ ਵੀਰੇ।
ਬਿਲਕੁਲ ਜੀ।
ਬਸ ਐਂ ਉਹਨਾਂ ਤੋਂ ਕੁੜੀਆਂ ਤੋਂ ਦਾਜ ਮੰਗਦੇ ਆ, ਤਾਂ ਹੀ ਅਗਲਾ ਕੁੜੀਆਂ ਜੰਮਣ ਤੋਂ ਡਰਦਾ ਨਹੀਂ, ਕੁੜੀਆਂ ਘਰ ਨਹੀਂ ਖਾਂਦੀਆਂ ਵੀਰੇ।
ਹੂੰ
ਆਹੀ ਗੱਲ ਆ, ਬਸ ਆਹੀ ਰੌਲਾ।
ਆਹ ਦੇਖੋ ਬਾਈ, ਇਹ ਜਿਹੜੀ ਕੁੜੀ ਨਾਲ ਹੋਈ ਹੈ, ਮਤਲਬ ਵੀ ਇਹ ਪਰਿਵਾਰ 'ਚ ਕਿਸੇ ਨਾਲ ਵੀ ਹੋ ਸਕਦੀ ਹੈ, ਆਪਣੇ ਪਰਿਵਾਰ 'ਚ ਵੀ ਹੋ ਸਕਦੀ ਹੈ, ਆਪਣੇ ਭੈਣ ਭਰਾਵਾਂ ਨਾਲ ਵੀ ਹੋ ਸਕਦੀ ਹੈ। ਤੇ ਇਹ ਪੰਜਾਬ ਦੀ ਕਹਾਣੀ ਹੈ ਬਾਈ, ਇਹ ਇਕੱਲੇ ਆਪਣੇ ਪੰਜਾਬ ਦੀ ਨਹੀਂ, ਪੂਰੇ ਇੰਡੀਆ ਦੀ ਕਹਾਣੀ ਹੈ, ਪੂਰੇ ਭਾਰਤ ਦੀ ਕਹਾਣੀ ਹੈ। ਕਿਉਂਕਿ ਹਰੇਕ ਭਾਰਤ ਦੇ ਵਿੱਚ ਪਤਾ ਨਹੀਂ ਕਿੰਨੀਆਂ ਕੁ ਕੁੜੀਆਂ ਰੋਜ਼ ਦਾਜ ਦੀ ਬਲੀ ਚੜ੍ਹਦੀਆਂ ਤੇ ਕੁੜੀਆਂ ਨੂੰ ਦਾਜ ਪਿੱਛੇ ਮਾਰਿਆ ਜਾਂਦਾ। ਠੀਕ ਹੈ, ਇਹ ਕੁੜੀ ਨਾਲ ਤੁਸੀਂ ਦਿਖਾ ਹੱਥ ਕਰਿਓ ਵੀਰੇ। ਆਹ ਦੇਖੋ, ਆਹ ਕੁੜੀ ਨੂੰ ਇਹਨਾਂ ਨੇ ਕੁੱਟਿਆ ਮਾਰਿਆ, ਠੀਕ ਹੈ, ਤੇ ਇਹਨਾਂ ਦੇ ਮਤਲਬ ਪੂਰਾ ਟੌਰਚਰ ਕੀਤਾ ਜਾਂਦਾ ਕੁੜੀ ਨੂੰ। ਤੇ ਸੋ ਬਾਈ ਇਹਨਾਂ ਦੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਇੰਨਾ ਕੁ ਸ਼ੇਅਰ ਕਰ ਦਈਏ ਆਪਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਦਾਜ ਮੰਗਣ ਵਾਲੇ ਆ, ਦਾਜ ਦੇ ਲਾਲਚੀ ਲੋਕ ਹੈ, ਉਹਨਾਂ ਨੂੰ ਅਕਲ ਆ ਜੇ, ਦਾਜ ਮੰਗਲ ਮੰਗਣ ਲੱਗੇ ਉਹ ਸੌ ਵਾਰੀ ਸੋਚਣ। ਕਿਉਂਕਿ ਜਿਹੜੀ ਅਸੀਂ ਬਾਈ ਵੀਡੀਓ ਬਣਾਈ ਹੈ, ਇੱਕ ਲੋਕਾਂ ਨੂੰ ਸਮਾਜ ਨੂੰ ਸੇਧ ਦੇਣ ਲਈ ਇੱਕ ਫਿਲਮ ਬਣਾਈ ਹੈ ਜੀ। ਤੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ। ਸਾਡੀ ਫਿਲਮ ਦੇ ਵਿੱਚ ਜਿੰਨੇ ਵੀ ਹੈ ਇਹ ਕਲਾਕਾਰ ਪਾਤਰ ਕਾਲਪਨਿਕ ਹੈ। ਹਾਂ ਸੁੱਖੀ ਬਾਈ, ਕੀ ਕਹਿਣਾ ਚਾਹੁੰਦੇ ਹੋ? ਕਿਉਂਕਿ ਲੋਕ ਜਿਹੜੇ ਅੱਜ ਕੱਲ੍ਹ ਕੁੜੀਆਂ ਨੂੰ ਦਾਜ ਪਿੱਛੇ ਮਾਰਦੇ ਆ, ਆਪਾਂ ਉਹਨਾਂ ਲਈ ਇਹ ਫਿਲਮ ਬਣਾਈ ਹੈ, ਉਹਨਾਂ ਲਈ ਆਪਾਂ ਇਸ ਸਮਾਜ ਨੂੰ ਸੇਧ ਦੇਣ ਲਈ ਇੱਕ ਫਿਲਮ ਬਣਾਈ ਹੈ। ਕਿਉਂਕਿ ਲੋਕ ਗਾਲਾਂ ਕੱਢਦੇ ਆ ਵੀ ਇਹ ਫੇਕ ਹੈ, ਜੇ ਉਹ ਹੈ, ਉਹ ਉਹ ਇਹ ਚੀਜ਼ ਨੂੰ ਸਮਝਣ ਦੇ ਵਿੱਚ ਬਹੁਤ ਦੇਰੀ ਕਰ ਰਹੇ ਆ ਵੀ ਇਹ ਫਿਲਮ ਬਣਾ ਰਹੇ ਆ ਤੇ ਅਸ ਆਪਾਂ ਨੂੰ ਸਮਾਜ ਨੂੰ ਸੇਧ ਦੇ ਰਹੇ ਆ।
ਸਤਿ ਸ਼੍ਰੀ ਅਕਾਲ ਜੀ। ਪਹਿਲੀ ਗੱਲ ਤਾਂ ਇਹ ਦਾਜ ਮੰਗਣਾ ਨਹੀਂ ਚਾਹੀਦਾ, ਜਾਂ ਦਾਜ ਆ ਜਿਹੜਾ ਉਹ ਇੱਕ ਕੋਹੜ ਹੈਗਾ, ਦਾਜ ਮੰਗਣਾ ਨਹੀਂ ਚਾਹੀਦਾ।
ਹੂੰ
ਜਿਹੜੇ ਦਾਜ ਮੰਗਦੇ ਆ ਉਹਨਾਂ ਨੂੰ ਵੀ ਇਹ ਸੋਚਣਾ ਚਾਹੀਦਾ ਵੀ ਸਾਡੇ ਵੀ ਧੀ ਆ, ਅਸੀਂ ਵੀ ਕੱਲ੍ਹ ਨੂੰ ਬੇਗਾਨੇ ਘਰੇ ਤੋਂ ਤੋਰਨਾ ਗਾ। ਜੇ ਅਸੀਂ ਕਿਸੇ ਦੀ ਧੀ ਤੋਂ ਦਾਜ ਮੰਗਦੇ ਹਾਂ ਤਾਂ ਸਾਨੂੰ ਵੀ ਕੱਲ੍ਹ ਨੂੰ ਓਨਾ ਹੀ ਦੇਣਾ ਪਊ, ਅੱਗੋਂ ਸਾਨੂੰ ਵੀ ਕੋਈ ਪਤੰਦਰ ਟੱਕਰੂਗਾ।
ਹੂੰ
ਇਹ ਸੋਚਣਾ ਚਾਹੀਦਾ, ਦਾਜ ਨਾ ਮੰਗੋ ਤੇ ਨਾ ਹੀ ਦਾਜ ਮੰਗੋ, ਨਾ ਹੀ ਧੀਆਂ ਕੁੱਖ 'ਚ ਕਤਲ ਹੋਣ। ਇਹੀ ਮੈਸੇਜ ਆ ਜੀ।
ਬਾਈ ਜਿਹੜੇ ਲੋਕ ਦਾਜ ਪਿੱਛੇ ਕੁੜੀਆਂ ਨੂੰ ਮਾਰਦੇ ਆ, ਉਹ ਚੀਜ਼ ਕਿਉਂ ਭੁੱਲ ਜਾਂਦੇ ਵੀ ਸਾਡੇ ਆਪਣੇ ਆਪ ਦੇ ਧੀਆਂ, ਸਾਡੇ ਆਪਦੇ ਭੈਣਾਂ, ਜੇ ਅਸੀਂ ਅੱਜ ਕਿਸੇ ਦੀਆਂ ਧੀਆਂ ਭੈਣਾਂ ਨੂੰ ਮਾਰਾਂਗੇ ਤਾਂ ਸਾਡੇ ਨਾਲ ਵੀ ਇਹ ਚੀਜ਼ ਹੋਊ। ਇਹ ਚੀਜ਼ਾਂ ਨੂੰ ਦਿਮਾਗ 'ਚ ਕਿਉਂ ਨਹੀਂ ਲੈ ਕੇ ਚੱਲਦੇ ਬਾਈ?
ਉਹ ਫਿਰ ਉਹ ਆਪਣੀ ਧੀ ਹੁੰਦੀ ਆ, ਆਪਣੀ ਜੰਮੀ ਜੀ, ਉਹਦੇ ਤਾਂ ਤਰਸ ਕਰ ਲੈਂਦੇ ਨੇ।
ਹੂੰ
ਬੇਗਾਨੀ ਧੀ ਬੇਗਾਨੀ ਹੁੰਦੀ ਆ, ਫਿਰ ਬੇਗਾਨੀ ਨੂੰ ਠਿੱਠ ਕਰਦੇ ਆ ਜੀ।
ਹੂੰ
ਇਹ ਨਹੀਂ ਨਾ ਸੋਚਦੇ ਵੀ ਸਾਡੇ ਵੀ ਧੀ ਹੈਗੀ ਆ ਜੀ।
ਬਿਲਕੁਲ।
ਹਾਂਜੀ,
ਇਹ ਇਹ ਬਾਈ ਦੇਖੋ, ਹੋਰ ਬਥੇਰੇ ਐਡੇ ਐਡੇ ਚੈਨਲ ਆ ਜਿਹੜੇ ਫਿਲਮਾਂ 'ਚ ਗੰਦ ਦਿਖਾਉਂਦੇ ਆ, ਗੰਦ ਪਰੋਸਦੇ ਆ। ਅਸੀਂ ਉਹ ਚੀਜ਼ ਅੱਜ ਤੱਕ ਨਾ ਚੈਨਲ ਦਿਖਾਈ ਹੈ, ਨਾ ਦਿਖਾਉਣੀ ਹੈ। ਸਿੱਧੂ ਮੂਸੇਵਾਲਾ ਮਰ ਗਿਆ ਤੇ ਲੋਕ ਹੁਣ ਸਿੱਧੂ ਨੂੰ ਕਹਿੰਦੇ ਵੀ ਯਾਰ ਸਿੱਧੂ ਵਰਗਾ ਬੰਦਾ ਨਹੀਂ ਦੁਨੀਆ ਤੇ ਹੋਣਾ। ਜੋ ਉਹ ਦਿਖਾ ਗਿਆ ਜਿਉਂਦੇ ਜੀ, ਉਹਨੇ ਜਿਉਂਦੇ ਜੀ ਸਾਰਾ ਕੁਝ ਦੱਸਤਾ ਸੀ ਵੀ ਆਹ ਕੁਛ ਹੋ ਹੋ ਰਿਹਾ ਤੇ ਆਹ ਕੁਛ ਹੋਣਾ। ਉਹੀ ਚੀਜ਼ ਅਸੀਂ ਬਾਈ ਦਿਖਾ ਰਹੇ ਹਾਂ ਸਮਾਜ ਨੂੰ ਵੀ ਕੁੜੀਆਂ ਸੂਇਆਂ ਵੱਲ ਕਿਉਂ ਭੱਜਦੀਆਂ, ਉੱਤੇ ਪੈਟਰੋਲ ਕਿਉਂ ਲਾ ਕੇ ਪਾਉਂਦੀਆਂ ਆਪਣੇ, ਕਿਉਂ ਆਪਣੇ ਆਪ ਨੂੰ ਅੱਗ ਲਾਉਂਦੀਆਂ। ਸੋ ਬਾਈ ਉਹਨਾਂ ਨੂੰ ਮਜਬੂਰ ਕੀਤਾ ਜਾਂਦਾ, ਉਹਨਾਂ ਦੀ ਮਜਬੂਰੀ ਬਣ ਜਾਂਦੀ ਹੈ। ਸੋ ਸੁੱਖੀ ਬਾਈ ਲਾਸਟ ਮੈਸੇਜ ਦੇ ਦਿਓ ਹਨਾ, ਜਿਹੜੇ ਲੋਕ ਗਾਲਾਂ ਕੱਢਦੇ ਆ, ਵੀਡੀਓ ਪੂਰੀ ਨਹੀਂ ਦੇਖਦੇ, ਦੇਖਣ ਤੋਂ ਪਹਿਲਾਂ ਥੱਲੇ ਕਮੈਂਟ ਕਰਨ ਲੱਗ ਜਾਂਦੇ, ਵਿਦਵਾਨ ਬਣ ਜਾਂਦੇ ਆ। ਪਹਿਲੀ ਗੱਲ ਹੈ ਸਾਨੂੰ ਉਹਨਾਂ ਵੀਰਾਂ ਨੂੰ ਬੇਨਤੀ ਹੈ ਸਾਡੇ ਤੋਂ ਬਾਈ ਦੂਰ ਰਹਿਣ, ਸਾਡੀ ਵੀਡੀਓ ਨਾ ਦੇਖਣ, ਅਸੀਂ ਊਂ ਹੀ ਚੰਗੇ ਉਹਨਾਂ ਨਾਲੋਂ। ਤੇ ਬਾਕੀ ਸੁੱਖੀ ਦੱਸੋ ਬਾਈ, ਕਿਉਂਕਿ ਹੋਰ ਚੈਨਲ ਇਹੋ ਜਿਹੇ ਆਪਾਂ ਤੁਹਾਡੀ ਕਿੰਨੀ ਫਿਲਮ ਹੈ ਮੇਰੇ ਨਾਲ ਬਾਈ ਇਹ?
ਆਪਾਂ ਤਾਂ ਇਹੀ ਕਹਿੰਦੇ ਆ ਵੀਰੇ, ਹੋਰ ਚੈਨਲਾਂ ਤੇ ਜਿਵੇਂ ਹੋ ਗਈਆਂ ਹੋਣਗੀਆਂ ਪੰਤਾਲੀ ਫਿਲਮਾਂ ਹੋ ਗਈਆਂ।
ਹਾਂ, ਪੰਤਾਲੀ ਫਿਲਮਾਂ ਤੁਹਾਡੀਆਂ ਹੋ ਚੁੱਕੀਆਂ ਹਨਾ।
ਹਾਂਜੀ, ਕਿਸੇ ਵੀ ਫਿਲਮ ਦੇ ਵਿੱਚ ਕੁਛ ਵੀ ਗੰਦ ਦਿਖਾਓ, ਅਸੀਂ ਦੇਣਦਾਰ ਆਂਗੇ, ਚੈਨਲ ਬੰਦ ਕਰ ਦਾਂਗੇ ਜੇ ਕਿਸੇ ਵੀ ਜੇ ਕਿਸੇ ਵੀ ਫਿਲਮ ਦੇ ਵਿੱਚ ਕੋਈ ਗੰਦ ਆ, ਜਿਵੇਂ ਹੋਰ ਪਾਉਂਦੇ ਨੇ।
ਕੋਈ ਆਪਾਂ ਹੂੰ ਚੈਨਲ ਡਿਲੀਟ ਮਾਰਾਂਗੇ ਬਾਈ। ਹੂੰ
ਮੈਸੇਜ ਉਹਨਾਂ ਨੂੰ ਕਰੋ ਜਿਹੜੇ ਗੰਦ ਪਾਉਂਦੇ ਆ, ਅਸੀਂ ਇਹੋ ਜਿਹਾ ਗੰਦ ਨਹੀਂ ਪਾਉਂਦੇ। ਅਸੀਂ ਵੀ ਪਰਿਵਾਰ ਵਾਲੇ ਆ ਸਾਰੇ, ਜਿੰਨੇ ਦਾ ਚੈਨਲ ਗਾ ਬੂਟਾ ਗਰਾਰੀ ਜੀ, ਇਹ ਵੀ ਪਰਿਵਾਰ ਵਾਲੇ, ਮੈਂ ਵੀ ਪਰਿਵਾਰ ਵਾਲੀ ਹਾਂ, ਮੇਰੇ ਵੀ ਧੀ ਆ, ਇਹਨਾਂ ਦੇ ਵੀ ਧੀਆਂ ਪੁੱਤ ਨੇ। ਅਸੀਂ ਇਹੋ ਜਿਹਾ ਕੁਛ ਵੀ ਗਲਤ ਨਹੀਂ ਦਿਖਾਉਂਦੇ ਜਿਹੜਾ ਤੁਸੀਂ ਨਜ਼ਰਾਂ ਵੇਖ ਰਹੀਆਂ ਨੇਗੀਆਂ।
ਹੂੰ
ਤੁਸੀਂ ਗਲਤ ਕਮੈਂਟ ਨਾ ਕਰੋ ਵੀਰੇ, ਬਸ ਇਹੀ ਕਹਿੰਦੇ ਆ ਅਸੀਂ ਤਾਂ।
ਸੋ ਬਾਈ ਇਹ ਜਿਹੜੀ ਕੁੜੀ ਹੈ, ਇਹ ਸਾਡੀ ਆਰਟਿਸਟ ਹੈ ਜੀ। ਇਹ ਉਹਦਾ ਪਰਿਵਾਰ ਕਿਵੇਂ ਤੋਰਦੀ ਹੈ ਇੱਕ ਫਿਲਮਾਂ ਕਰਕੇ, ਉਹਦੇ ਗਾਣੇ ਕਰਕੇ, ਜੋ ਇਹਨੂੰ ਦਿਹਾੜੀ ਮਿਲਦੀ ਹੈ ਵਿਚਾਰੀ ਆਪਦਾ ਪਰਿਵਾਰ ਪਾਲਦੀ ਹੈ, ਸਾਫ਼ ਸੁਥਰਾ ਕੰਮ ਕਰਦੀ ਹੈ। ਜੇ ਇਹਨੇ ਇਹੋ ਜਿਹਾ ਗੰਦ ਘੋਲਣਾ ਹੁੰਦਾ ਤਾਂ ਹੋਰ ਅਨੇਕਾਂ ਚੈਨਲ ਹੈ ਜਿਹੜੇ ਪੈਸੇ ਚੰਗੇ ਮੋਟੇ ਕਮਾਈ ਦਿੰਦੇ, ਚੰਗੀ ਕਮਾਈ ਦਿੰਦੇ ਆ,
ਅਸਲ ਵਿੱਚ ਸਰ ਜਿਹੜਾ ਕੋਈ ਚੰਗਾ ਕੰਮ ਕਰਕੇ ਖਾਂਦਾ ਗਾ ਨਾ, ਉਹਨੂੰ ਕੋਈ ਕਰਨ ਹੀ ਨਹੀਂ ਦਿੰਦਾ।
ਕੰਮ ਨਹੀਂ ਕਰਨ ਦਾ।
ਜਿਹੜੇ ਗੰਦ ਪਾਉਂਦੇ ਉਹਨਾਂ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਗੇ। ਜਿਹੜਾ ਕੋਈ ਵਧੀਆ ਵੀਡੀਓ ਬਣਾਉਂਦਾ ਆਪਣੇ ਵਰਗਾ, ਉਹਨੂੰ ਬਸ ਗਲਤ ਤੇ ਗਲਤ ਕਮੈਂਟ ਕਰੀ ਜਾਣਗੇ। ਮਿਲਦਾ ਕੀ ਆ
ਨਾਲੇ ਬਾਈ ਇੱਕ ਹੋਰ ਹੈ, ਜਿਹੜੇ ਜਿਹੜੇ ਚੈਨਲ ਗੰਦ ਪਾਉਂਦੇ ਉਹਨਾਂ ਨੂੰ ਬੋਲਦੇ ਨਹੀਂ ਇਹ, ਉਹਨਾਂ ਨੂੰ ਉਹਨਾਂ ਨੂੰ ਸ਼ੇਅਰ ਕਰਦੇ ਆ ਪੋਸਟਾਂ।
ਕੋਈ ਮੈਂ
ਉਹਨਾਂ ਦੇ ਉਹਨਾਂ ਕਮੈਂਟ ਵੀ ਕਰਦੇ ਆ ਬਹੁਤ ਵਧੀਆ।
ਮੈਂ ਇਹੀ ਕਹਿਣੀ ਆ ਜੀ ਸਾਰਿਆਂ ਨੂੰ, ਜੇ ਕਿਸੇ ਨੇ ਮਿਲਣਾ ਬੂਟਾ ਗਰਾਰੀ ਚੈਨਲ ਆ ਤੇ ਇਹਨਾਂ ਦਾ ਅ, ਅਮਰਗੜ੍ਹ ਪਿੰਡ ਆ ਸਰ ਦਾ, ਆ ਕੇ ਇਹਨਾਂ ਦੇ ਘਰੇ ਦਫ਼ਤਰ ਮਿਲ ਸਕਦੇ ਆ।
ਹੂੰ
ਮੇਰਾ ਕੋਈ ਨੰਬਰ ਮੰਗਦਾ, ਕੋਈ ਐਂ ਕਹਿੰਦਾ ਅਸੀਂ ਪੈਸੇ ਦੇ ਦਾਂਗੇ, ਉਹ ਕਰ ਦਾਂਗੇ, ਜਿਹਨੇ ਕੁਛ ਦੇਣਾ ਬੂਟਾ ਸਰ ਕੋਲ ਆ ਕੇ ਦੇਣਾ ਇਹਨਾਂ ਦਾ।
ਹੂੰ ਇੱਕ ਹੋਰ ਵੀ ਹੈ ਬਾਈ, ਜੇ ਕੁੜੀ ਨੇ ਪੈਸਾ ਕਮਾਉਣਾ ਹੋਵੇ ਨਾ, ਜੇ ਇਹਨੂੰ ਪੈਸੇ ਦਾ ਲਾਲਚ ਹੋਵੇ ਜਾਂ ਇਹੋ ਜਿਹੀ ਹੋਵੇ, ਕਮੀਨੀ ਹੋਵੇ, ਤਾਂ ਇਹ ਚੈਨਲ ਤੇ ਚ- ਇਹ ਚ- ਹੋਰ ਇਹੋ ਜਿਹੇ ਚੈਨਲ ਵਾਲੇ ਇਹਦੀਆਂ ਮਿੰਨਤਾਂ ਕਰਦੇ ਆ ਵੀ ਸਾਡੇ ਨਾਲ ਕੰਮ ਕਰ। ਇਹ ਕੁੜੀ ਉਹਨਾਂ ਨੂੰ ਇਗਨੋਰ ਮਾਰਦੀ ਹੈ। ਮੈਂ ਇਸ ਗੱਲ ਦਾ ਗਵਾਹ ਹਾਂ, ਕਿਉਂਕਿ ਜੀ ਗੰਦ ਨੂੰ ਇਹ ਮਤਲਬ ਦੇਖ ਕੇ ਜਾਂ ਅ, ਕਰਨਾ ਪਸੰਦ ਨਹੀਂ ਕਰਦੀ। ਕਿਉਂਕਿ ਇਹ ਅ, ਕਿ ਕਿੰਨੇ ਚਿਰ ਦੇ ਬੱਚੇ ਆ ਤੇਰੇ? ਬੱਚੇ ਕਿੰਨੇ ਅ, ਕਿੱਡੇ ਕਿੱਡੇ ਆ ਬਾਈ?
ਮੇਰੀ ਗੁੜੀਆ ਤੇਰਾਂ ਸਾਲ ਦੀ ਹੈ ਜੀ, ਬੇਟਾ ਅੱਠ ਸਾਲ ਦਾ।
ਹਾਂ, ਸੋ ਜੇ ਇਹ ਬਾਈ ਆਪ ਗੰਦ ਅ, ਫਿਲਮਾਂ ਕਰੂਗੀ ਜਾਂ ਉਹ ਜਿਹਾ ਗੰਦ ਦੇਖੂਗੀ ਜਾਂ ਉਹ ਜਿਹਾ ਗੰਦ ਪੇਸ਼ ਕਰੂ, ਤਾਂ ਗਾਹਾਂ ਬੱਚੇ ਬਾਈ ਉਹੋ ਜਿਹਾ ਕੁਛ ਕਰਨਗੇ। ਮੇਰੇ ਵੀ ਦੋ ਬੱਚੇ ਆ ਬਾਈ, ਪਰਿਵਾਰ ਵਾਲੇ ਆ। ਅਸੀਂ ਫਿਲਮਾਂ ਨੂੰ ਵਧੀਆ ਤਰੀਕੇ ਨਾਲ ਪੇਸ਼ ਕਰਦੇ ਹਾਂ, ਵਧੀਆ ਤਰੀਕੇ ਨਾਲ ਸ਼ੂਟ ਕਰਦੇ ਹਾਂ। ਤੇ ਜੇ ਕਿਸੇ ਨੂੰ ਕੋਈ ਪ੍ਰੋਬਲਮ ਹੈ ਭਰਾਵਾ, ਸਾਡੀ ਵੀਡੀਓ ਨੂੰ ਨਾ ਦੇਖੋ, ਨਾ ਸ਼ੇਅਰ ਕਰੋ, ਤੇ ਅਸੀਂ ਤਾਂ ਫੇਕ ਹੀ ਬਣਾਵਾਂਗੇ, ਠੀਕ ਹੈ। ਜਿਹਨੂੰ ਫੇਕ ਲੱਗਦੇ ਆ, ਸਾਡੇ ਚੈਨਲ ਨੂੰ, ਪੇਜ ਨੂੰ ਅਨਫੋਲੋ ਕਰ ਦਿਓ, ਸਾਨੂੰ ਫਿਲਮ ਨਾ ਦੇਖੋ, ਬਾਈਕਾਟ ਕਰ ਦਿਓ ਸਾਡਾ।
ਨਾ ਦੇਖੋ, ਨਾਲੇ ਵੇਖਦੇ ਆ ਜੀ, ਨਾਲੇ ਵੇਖਦੇ ਨੇ, ਨਾ ਵੇਖੋ ਜੀ, ਜੇ ਨਹੀਂ ਪਸੰਦ ਆਉਂਦੀਆਂ ਨਾ ਵੇਖਣ।
ਹਾਂ, ਠੀਕ ਹੈ। ਹਾਂ, ਤੇ ਪਤਾ ਵੀ ਸਾਨੂੰ ਸਾਨੂੰ ਇਹ ਵੀ ਪਤਾ ਵੀ ਕਮੈਂਟ ਕੌਣ ਕਰਦਾ, ਸਾਨੂੰ ਇਹ ਸਾਰਾ ਪਤਾ, ਕਲੀਅਰ ਹੋ ਗਿਆ।
ਨਹੀਂ, ਮੈਨੂੰ ਕਹਿੰਦੇ ਵੀ ਇਹੀ ਚਿਹਰਾ ਬਾਰ-ਬਾਰ ਆਉਂਦਾ ਜੀ, ਮੇਰਾ ਚਿਹਰਾ ਕਿਸੇ ਨੂੰ ਨਹੀਂ ਪਸੰਦ, ਇਹ ਵੀਡੀਓ ਨਾ ਦੇਖਣ ਵੀਰੇ, ਇਹੀ ਮੇਰੀ ਹੱਥ ਬੰਨ੍ਹ ਕੇ ਬੇਨਤੀ ਆ।
ਹਾਂ, ਕਿਉਂਕਿ ਚਿਹਰਾ ਤੇ ਬਾਈ ਇਹ ਚੱਲਣਗੇ, ਚਿਹਰਾ ਤਾਂ ਅ, ਉਹ ਅਸੀਂ ਦੇਖਣਾ ਚਿਹਰਾ ਕਿਹੜਾ ਲੈਣਾ ਕਿਹੜਾ ਨਹੀਂ ਲੈਣਾ। ਜੇ ਇਹਨਾਂ ਨੂੰ ਸਾਡੀ ਵੀਡੀਓ ਪਸੰਦ ਨਹੀਂ, ਅਸੀਂ ਨਹੀਂ ਪਸੰਦ, ਉਸ ਨੂੰ ਨਾ ਦੇਖੋ। ਜੇ ਅਸੀਂ ਗੰਦ ਦਾ ਭਰਾਵਾ ਦਿਖਾ ਨਹੀਂ ਸਕਦੇ ਲੋਕਾਂ ਵਾਂਗੂ ਵੀ ਅਹ ਤੁਹਾਨੂੰ ਪਤਾ ਹੀ ਹੈ, ਚਲੋ ਅਸੀਂ ਕਿਸੇ ਚੈਨਲ ਦਾ ਨਾਂ ਕੀ ਲੈਣਾ। ਤੇ ਉਹ ਚੈਨਲ ਵਾਲੇ ਕੁੜੀ ਦੀਆਂ ਬਥੇਰੀਆਂ ਮਿੰਨਤਾਂ ਕਰਦੇ ਆ, ਇਹ ਕਹਿੰਦੀ ਨਾ ਮੈਂ ਬਾਈ ਅੱਜ ਕੰਮ ਕਰਾਂ, ਨਾ ਉਹਨਾਂ ਨਾਲ ਕੱਲ੍ਹ ਨੂੰ ਕਰਾਂ। ਸੋ ਇਹੀ ਹੈ, ਲਾਸਟ ਵਾਰੀ ਅਸੀਂ ਇਹ ਕਹਿੰਦੇ ਆ, ਸਾਡੀਆਂ ਫਿਲਮਾਂ ਹੈਗੀਆਂ ਬਾਈ ਜੀ ਮੈਸੇਜ ਵਾਲੀਆਂ, ਸਮਾਜ ਨੂੰ ਸੇਧ ਦੇਣ ਵਾਲੀਆਂ, ਠੀਕ ਹੈ। ਫਿਲਮ ਦੇ ਵਿੱਚ ਅੱਜ ਕੱਲ੍ਹ ਕੀ ਹੋ ਰਿਹਾ, ਕੁੜੀਆਂ ਨੂੰ ਦਾਜ ਪਿੱਛੇ ਮਾਰਿਆ ਜਾ ਰਿਹਾ, ਚਿੱਟੇ ਨਾਲ ਮੁੰਡੇ ਕੁੜੀਆਂ ਮਰ ਰਹੇ ਹੈ, ਕੁੜੀਆਂ ਟੀਕੇ ਲਾ ਰਹੀਆਂ, ਮੁੰਡੇ ਟੀਕੇ ਲਾ ਰਹੇ ਹੈ, ਸਰਕਾਰਾਂ ਚਿੱਟਾ ਵੇਚ ਰਹੀਆਂ, ਠੀਕ ਹੈ। ਪੰਜਾਬ ਪੁਲਿਸ ਵਾਲੇ ਅਹ, ਕੀ ਰਿਸ਼ਵਤ ਲੈ ਰਹੇ ਹੈ, ਕੋਈ ਨਹੀਂ ਲੈ ਰਿਹਾ। ਅਸੀਂ ਉਹ ਚੀਜ਼ਾਂ ਨੂੰ ਪੇਸ਼ ਕਰ ਰਹੇ ਹਾਂ। ਅਹ, ਅਹ, ਇਹੋ ਜਿਹੀਆਂ ਕੁੜੀਆਂ ਜਿਹੜੀਆਂ ਆਪਦਾ ਮਾਂ ਪਿਓ ਤੋਂ ਬਿਨਾਂ ਆਪਦੇ ਘਰ ਦਾ ਅਹ, ਕਬੀਲਦਾਰੀ ਤੋਰ ਰਹੀਆਂ। ਸੋ ਅਸੀਂ ਲੋਕਾਂ ਨੂੰ ਦਿੰਦੇ ਹਾਂ ਬਾਈ ਸਮਾਜ ਨੂੰ ਸੇਧ। ਕੋਈ ਵੀ ਸਾਡੀ ਵੀਡੀਓ ਨੂੰ ਗਲਤ ਸਾਬਤ ਕਰ ਜੇ, ਅਸੀਂ ਦੇਣਦਾਰ ਹੈ। ਤੇ ਜਿਹੜੇ ਬਾਹਲੇ ਸਿਆਣੇ ਬਣਦੇ ਆ, ਵਿਦਵਾਨੀ ਬਣਦੇ ਆ, ਬਹੁਤ ਪੜ੍ਹੇ ਲਿਖੇ ਬਣਦੇ, ਸਾਨੂੰ ਉਹਨਾਂ ਦੀ ਲੋੜ ਨਹੀਂ, ਸਾਡੇ ਚੈਨਲ ਨੂੰ ਨਾ ਦੇਖਣ। ਤੇ ਅਸੀਂ ਤੁਹਾਨੂੰ ਆਉਣ ਵਾਲੇ ਸਮੇਂ 'ਚ ਹੋਰ ਵੀਡੀਓ ਪਾਵਾਂਗੇ ਬਾਈ, ਮੈਸੇਜ ਵਾਲੀਆਂ ਵੀਡੀਓ ਦੇਵਾਂਗੇ। ਮੈਂ ਤੁਹਾਡਾ ਆਪਣਾ ਬੂਟਾ ਬਰਾੜ, Buta Grari ਚੈਨਲ ਤੋਂ ਆਪਣੀ ਟੀਮ ਦੇ ਨਾਲ। ਵੀਡੀਓ ਨੂੰ ਸ਼ੇਅਰ ਕਰ ਦਿਓ ਵਧੀਆ ਲੱਗੇ ਤਾਂ। ਧੰਨਵਾਦ ਜੀ ਸਾਰੇ ਵੀਰਾਂ ਨੂੰ, ਭੈਣਾਂ ਨੂੰ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।